Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਨਾਜਰ ਕੈਦ ਤੋਂ ਛੁੱਟ ਕੇ ਪਿੰਡ ਆਇਆ ਤਾਂ ਉਹਨੂੰ ਮਹਿਸੂਸ ਹੋਇਆ ਜਿਵੇਂ ਕੋਠੇ ਖੜਕ ਸਿੰਘ ਇੱਕ ਉਜਾੜ ਬੀਆਬਾਨ ਹੋਵੇ। ਉਹਦੇ ਮਾਂ-ਬਾਪ ਸਿਰੇ ਦੀ ਆਰਥਿਕ ਤੰਗੀ ਵਿੱਚ ਦਿਨ ਕੱਟ ਰਹੇ ਸਨ। ਉਹਨੂੰ ਉਹ ਤੁਰਦੇ ਫਿਰਦੇ ਪਿੰਜਰ ਜਿਹੇ ਹੀ ਜਾਪੇ, ਜਿਵੇਂ ਮਸਾਂ ਹੀ ਸਾਹ ਬਰੋਲ ਰਹੇ ਹੋਣ। ਉਹਨਾਂ ਦੇ ਭੇਡਾਂ ਵਾਲੇ ਵਾੜੇ ਉੱਤੇ ਅਗਲਿਆਂ ਨੇ ਪੱਕਾ ਕਬਜ਼ਾ ਹੀ ਜਮਾ ਲਿਆ ਲੱਗਦਾ ਸੀ। ਜ਼ਮੀਨ ਜਿਹੜੀ ਤਿੰਨ ਚਾਰ ਘੁਮਾਂ ਸੀ, ਗਹਿਣੇ ਤਾਂ ਉਹ ਮੁਕੱਦਮਾ ਚੱਲਣ ਵੇਲੇ ਹੀ ਟਿਕ ਗਈ ਸੀ। ਹੁਣ ਉਸੇ ਜ਼ਮੀਨ ਉੱਤੇ ਬੁੜਾ-ਬੁੜੀ ਨੇ ਜੱਟ ਤੋਂ ਹੋਰ ਪੈਸੇ ਚੜ੍ਹਵਾ ਲਏ ਸੀ। ਖਾਂਦੇ ਕਿੱਥੋਂ? ਉਹ ਜੰਗੀਰੇ ਦੇ ਘਰ ਗਿਆ। ਬੁੜੀ ਨੂੰ ਜੰਗੀਰੇ ਦੀ ਸੁੱਖ-ਸਾਂਦ ਦੱਸੀ। ਬੁੜੀ ਘੁੱਟ ਭਰ ਕੇ ਰਹਿ ਗਈ। ਨਾਜਰ ਵੱਲ ਮੀਚੀਆਂ-ਮੀਚੀਆਂ ਅੱਖਾਂ ਨਾਲ ਦੇਖ ਰਹੀ ਸੀ। ਉਹ ਚਾਹੁੰਦੀ ਸੀ ਮਰਨ ਤੋਂ ਪਹਿਲਾਂ ਇੱਕ ਵਾਰ ਉਹ ਜੰਗੀਰੇ ਦਾ ਮੂੰਹ ਦੇਖ ਲਵੇ। ਉਹਦੇ ਮਰਨ ਲੱਗੀ ਦੇ ਮੂੰਹ ਵਿੱਚ ਪਾਣੀ ਉਹਦਾ ਪੁੱਤ ਜੰਗੀਰਾ ਹੀ ਪਾਵੇ, ਤਦ ਹੀ ਉਹਦੇ ਪ੍ਰਾਣ ਨਿਕਲਣਗੇ। ਉਹਦੀ ਅਰਥੀ ਨੂੰ ਉਹਦੇ ਜੰਗੀਰੇ ਦਾ ਹੱਥ ਜ਼ਰੂਰ ਲੱਗੇ। ਬੁੜੀ ਤੋਂ ਹੁਣ ਲੋਕਾਂ ਦੇ ਘਰਾਂ ਦਾ ਕੰਮ ਨਹੀਂ ਹੁੰਦਾ ਸੀ। ਬਹੁਤ ਬਿਰਧ ਹੋ ਚੁੱਕੀ ਸੀ। ਪੁਰਾਣੀਆਂ ਲਿਹਾਜ਼ਾਂ ਵਾਲੇ ਘਰਾਂ ਵਿੱਚ ਉਹ ਜਾਂਦੀ ਤੇ ਖਾਣ ਪੀਣ ਨੂੰ ਮੰਗ ਪਿੰਨ ਲਿਆਉਂਦੀ। ਦਿਨ ਨਿਕਲ ਰਹੇ ਸਨ। ਨਾਜਰ ਸੱਥ ਵਿੱਚ ਗਿਆ। ਪਹਿਲਾਂ ਵਾਲੀ ਰੌਣਕ ਨਹੀਂ ਸੀ। ਚਾਹੇ ਪਹਿਲਾਂ ਵਾਂਗ ਹੀ ਮਿਲਖਾ ਸਿੰਘ ਫੌਜੀ ਐਨਕਾਂ ਲਾ ਕੇ ਕੋਲ ਬੈਠਿਆਂ ਨੂੰ ਅਖ਼ਬਾਰ ਪੜ੍ਹ-ਪੜ੍ਹ ਕੇ ਸੁਣਾ ਰਿਹਾ ਸੀ, ਪਰ ਲੋਕਾਂ ਵਿੱਚ ਉਹ ਹੁੰਗਾਰਾ ਨਹੀਂ ਸੀ। ਸੁਣਨ ਵਾਲੇ ਮਿਲਖੇ ਨਾਲ ਬਹਿਸ ਨਹੀਂ ਕਰਦੇ ਸਨ, ਨਾ ਹੀ ਮਿਲਖਾ ਅੰਗਰੇਜ਼ਾਂ ਦੇ ਗੁਣ ਗਾਉਂਦਾ। ਹਾੜ੍ਹ ਦਾ ਮਹੀਨਾ ਸੀ। ਖੇਤਾਂ ਵਿੱਚ ਬਰਨਾ ਉੱਡ ਰਹੀ ਸੀ। ਤੱਤੀਆਂ ਹਵਾਵਾਂ ਬੇਰਹਿਮ ਹੋ ਕੇ ਚੱਲਦੀਆਂ ਤੇ ਸ਼ੂਕਦੀਆਂ, ਰੁੱਖ ਚੁਗਲੀਆਂ ਕਰਦੇ। ਸਾਰਾ ਦਿਨ ਟਿੱਬਿਆਂ ਦੀ ਰੇਤ ਭੱਠ ਵਾਂਗ ਤਪਦੀ। ਮੀਂਹਾਂ ਦੀ ਉਡੀਕ ਵਿੱਚ ਲੋਕ ਪਿੱਪਲਾਂ ਥੱਲੇ ਬੈਠ ਕੇ ਕਹਾਣੀਆਂ ਛੇੜਦੇ। ਦੂਰ ਆਕਾਸ਼ ਵਿੱਚ ਕਿਧਰੇ ਕੋਈ ਬਦਲੀ ਚਮਕੀ ਤਾਂ ਉਹ ਉਹਨੂੰ ਸੈਨਤਾਂ ਨਾਲ ਬੁਲਾਉਂਦੇ, ਕਿਹੜੇ ਦੇਸੋਂ ਆਈ ਬਦਲੀਏ? ਦਿਨ ਢਲਦਾ, ਸੂਰਜ ਰਾਤ ਦੇ ਘਰ ਵੱਲ ਦੌੜਨ ਲੱਗਦਾ। ਫਿਜ਼ਾ ਵਿੱਚ ਸੌਖੇ ਸਾਹਾਂ ਦੀ ਪੂੰਜੀ ਜਮ੍ਹਾਂ ਹੋਣ ਲੱਗਦੀ। ਲੋਕ ਵਿਹੜਿਆਂ ਵਿੱਚ ਪਾਣੀ ਦਾ ਛਿੜਕਾਅ ਕਰਕੇ ਬੈਠ ਜਾਂਦੇ। ਸੱਥ ਵਿੱਚ ਪਿੰਡ ਦਾ ਖ਼ਬਰਨਾਮਾ ਮੂੰਹੋਂ ਮੂੰਹ ਅੱਗੇ ਤੁਰਦਾ। ਉਸ ਦਿਨ ਨਾਜਰ ਨੇ ਸੱਥ ਦੇ ਲੋਕਾਂ ਨੂੰ ਫਤਿਹ ਬੁਲਾਈ ਤਾਂ ਉਹ ਉਹਦੇ ਵੱਲ ਉਦਾਸ ਨਜ਼ਰਾਂ ਨਾਲ ਦੇਖਣ ਲੱਗੇ। ਝੱਟ ਕਿਸੇ ਨੇ ਭਿੱਜੇ ਬੋਲਾਂ ਵਿੱਚ ਪੁੱਛਿਆ, ਆ ਗਿਆ ਭਾਈ ਨਾਜਰ ਸੂੰ, ਕਦੋਂ ਆਇਆ? ਰਾਤ ਆ ਗਿਆ ਸੀ ਮੈਂ ਤਾਂ। ਉਹਨੇ ਖੁੰਡ ਉੱਤੇ ਬੈਠ ਕੇ ਸਭ ਦੇ ਚਿਹਰਿਆਂ ਵੱਲ ਨਜ਼ਰਾਂ ਘੁਮਾਈਆਂ। ਮਿਲਖਾ ਸਿੰਘ ਐਨਕਾਂ ਉੱਤੋਂ ਦੀ ਝਾਕ ਕੇ ਪੁੱਛਣ ਲੱਗਿਆ, ਨਾਜਰ ਸਿੰਘ, ਹੋਰ ਤਾਂ ਤਕੜਾ ਹੈ ਜਵਾਨਾ? ਕੱਲ੍ਹ ਮਿਲ ਗਈ ਛੁੱਟੀ ਫਿਰ? ਹੋਰ ਸਿਹਤ ਕੈਸੀ ਹੈ?
ਸਭ ਠੀਕ ਐ ਫੌਜੀਆ, ਆਪਦੀ ਸੁਣਾ, ਕੀ ਕਹਿੰਦੀ ਐ ਲੜਾਈ? ਲੜਾਈ ਤਾਂ ਖ਼ਤਮ ਭਾਈ, ਹਿਟਲਰ ਹਾਰ ਗਿਆ, ਜ਼ਹਿਰ ਖਾ ਲਈ। ਉੱਧਰ ਚਰਚਲ ਵੀ ਗਿਆ, ਨਵੀਂ ਸਰਕਾਰ ਬਣ ਗਈ, ਐਂਟਲੀ ਬੈਠਾ ਗੱਦੀ ਤੇ ਹੁਣ। ਇਹ ਨਵਾਂ ਜਿਹਾ ਬੈਠਾ ਗੱਦੀ ਤੇ, ਇਹ ਕਰੂ ਕੁਛ ਫਾਇਦਾ ਹਿੰਦੁਸਤਾਨ ਨੂੰ? ਨਾਜਰ ਨੇ ਪੁੱਛਿਆ। ਸੱਥ ਵਿੱਚ ਬੈਠੇ ਲੋਕ ਨਾਜਰ ਵੱਲ ਝਾਕੀ ਜਾ ਰਹੇ ਸਨ। ਇੱਕ ਬੁੱਢਾ ਵਿੱਚੋਂ ਹੀ ਬੋਲ ਪਿਆ, ਜੇਲ੍ਹ ਜਾ ਕੇ ਖਾਸਾ ਸਿਆਣਾ ਹੋ ਗਿਆ ਲੱਗਦਾ ਬਾਈ ਤੂੰ ਤਾਂ, ਪੜ੍ਹਿਆਂ ਲਿਖਿਆਂ ਵਾਂਗੂ ਗੱਲਾਂ ਕਰਦਾ। ਹੂੰ, ਨਾਜਰ ਮੁਸਕਰਾ ਪਿਆ। ਫੌਜੀ ਕਹਿੰਦਾ, ਜੇਲ੍ਹ ਵੀ ਤਾਂ ਇੱਕ ਸਕੂਲ ਹੁੰਦਾ, ਉੱਥੇ ਕਿਸਮ-ਕਿਸਮ ਦੇ ਬੰਦਿਆਂ ਨਾਲ ਵਾਹ ਪੈਂਦਾ। ਬੰਦਿਆਂ 'ਚ ਜਾ ਕੇ ਅਕਲ ਤਾਂ ਆ ਹੀ ਜਾਂਦੀ ਹੈ। ਇਹੀ ਹਾਲ ਫੌਜ ਦਾ ਹੈ। ਫੌਜ 'ਚੋਂ ਜਾ ਕੇ ਅਨਪੜ੍ਹ ਬੰਦੇ ਪੜ੍ਹਨਾ ਲਿਖਣਾ ਸਿੱਖ ਜਾਂਦੇ ਐ, ਪੂਰੀ ਲਿਆਕਤ ਮਿਲਦੀ ਹੈ। ਨਾਜਰ ਨੂੰ ਸੱਥ ਵਾਲੀਆਂ ਗੱਲਾਂ ਵਿੱਚ ਬਹੁਤ ਦਿਲਚਸਪੀ ਨਹੀਂ ਸੀ। ਉਹ ਉੱਥੋਂ ਉੱਠਿਆ ਤੇ ਆਪਣੇ ਬਾੜੇ ਵਿੱਚ ਚਲਿਆ ਗਿਆ। ਕੂਕਰ ਮਜ਼੍ਹਬੀ ਤੇ ਉਹਦਾ ਮੁੰਡਾ ਭੇਡਾਂ ਨੂੰ ਸੰਭਾਲ ਰਹੇ ਸਨ। ਕੂਕਰ ਨਾਜਰ ਨੂੰ ਵੇਖ ਕੇ ਖਿੜ ਉੱਠਿਆ, ਆ ਬਈ ਨਾਜਰ ਸਿਆਂ, ਕੀ ਹਾਲ ਐ ਤੇਰਾ? ਸੁਣ ਤਾਂ ਮੈਂ ਲਿਆ ਸੀ ਬਈ ਤੂੰ ਆ ਗਿਆ। ਸੋਚਦਾ ਸੀ ਬਾਈ ਆਊ ਤਾਂ ਹੀ ਸਹੀ, ਗੇੜਾ ਤਾਂ ਮਾਰੂ ਜ਼ਰੂਰ ਬਾੜੇ 'ਚ। ਨਾਜਰ ਪੁੱਛਣ ਲੱਗਿਆ, ਚੰਨਣ ਨਾਲ ਇਕੱਠ ਠੀਕ ਨਿਭੀ ਜਾਂਦਾ? ਕੂਕਰ ਕਹਿੰਦਾ, ਹਾਂ, ਅਜੇ ਤੱਕ ਤਾਂ ਕੋਈ ਫਰਕ ਨਹੀਂ, ਕੱਲ੍ਹ ਦਾ ਪਤਾ ਨਹੀਂ। ਚੰਨਣ ਦਾ ਸੁਭਾਅ ਚੰਗਾ, ਕਸਰ ਮੈਂ ਵੀ ਕੋਈ ਨਹੀਂ ਰੱਖੀ ਕਦੇ। ਪੂਰੀ ਦੇਹ ਬੇਲੀ ਦੀ ਐ, ਦੋ ਪੈਸੇ ਦਾ ਹਰਜ ਆਪ ਝੱਲ ਲਈਦਾ। ਚੰਨਣ ਨੂੰ ਅਜਾ ਨਹੀਂ ਜਾਣ ਦਿੱਤਾ ਕਦੇ। ਬਸ ਵੇਲਾ ਪੂਰਾ ਹੋਈ ਜਾਂਦਾ ਨਾਜਰ ਸਿਆਂ, ਤੇਰੀ ਕਿਰਪਾ ਐ, ਟੁਕੜੇ ਪਏ ਹੋਏ ਆਂ। ਨਾਜਰ ਨੇ ਕੂਕਰ ਦੇ ਮੁੰਡੇ ਨੂੰ ਪੈਸੇ ਫੜਾਏ ਤੇ ਕਿਹਾ, ਉਹ ਸਰਬਣ ਟੁੰਡੇ ਦਿਓਂ ਇੱਕ ਬੋਤਲ ਫੜ ਲਿਆਵੇ, ਉਹਦਾ ਨਾਂ ਲਵੇ, ਫਿਰ ਚੰਗੀ ਦਾਰੂ ਦੇਵੇਗਾ ਉਹ। ਕੂਕਰ ਤੇ ਨਾਜਰ ਪਿੰਡ ਦੀਆਂ ਗੱਲਾਂ ਕਰਨ ਲੱਗੇ। ਐਨੇ ਨੂੰ ਮੁੰਡਾ ਬੋਤਲ ਲੈ ਕੇ ਆ ਗਿਆ। ਸਰਬਣ ਨੇ ਪੈਸੇ ਨਹੀਂ ਲਏ ਸਨ। ਕਹਿੰਦਾ, ਇਹ ਬੋਤਲ ਨਾਜਰ ਦੇ ਆਉਣ ਦੀ ਖੁਸ਼ੀ 'ਚੋਂ ਲੈ ਜਾ, ਪੈਸੇ ਤਾਂ ਫਿਰ ਸਾਰੀ ਉਮਰ ਹੀ ਲੈਣੇ ਆ। ਸੁਣ ਕੇ ਨਾਜਰ ਜਿਵੇਂ ਗਿੱਠ ਉੱਚਾ ਹੋ ਗਿਆ ਹੋਵੇ। ਕੂਕਰ ਤੇ ਉਹ ਪੀਣ ਬੈਠ ਗਏ। ਕੂਕਰ ਕੋਲ ਆਪਣਾ ਸਿਲਵਰ ਦਾ ਕੌਲਾ ਹੈਗਾ ਸੀ। ਨੇੜੇ ਦੇ ਇੱਕ ਘਰੋਂ ਨਾਜਰ ਪਿੱਤਲ ਦੀ ਕੌਲੀ ਮੰਗ ਲਿਆਇਆ। ਪਾਣੀ ਦੀ ਛੋਟੀ ਬਾਲਟੀ ਤੇ ਇੱਕ ਗੜਵੀ ਵੀ ਸੁੱਟ ਲਿਆਇਆ। ਦੋ ਦੋ ਹਾੜੇ ਲਾ ਕੇ ਉਹ ਪਿਛਲੀਆਂ ਗੱਲਾਂ ਕਰਨ ਲੱਗੇ। ਕੂਕਰ ਨੇ ਹਰਨਾਮੀ ਦਾ ਨਾਂ ਲਿਆ ਤਾਂ ਨਾਜਰ ਕਾਊਂ ਮੌਂ ਜਿਹਾ ਬਣ ਕੇ ਬੈਠ ਗਿਆ। ਕੂਕਰ ਨੂੰ ਕਿਹੜੀ ਗੱਲ ਦਾ ਪਤਾ ਨਹੀਂ ਸੀ? ਪਿੰਡ ਵਿੱਚ ਕੌਣ ਨਹੀਂ ਸੀ ਜਾਣਦਾ? ਨਾਜਰ ਤੇ ਹਰਨਾਮੀ ਖਾਤਰ ਹੀ ਤਾਂ ਆਪਣੀ ਸਾਰੀ ਜ਼ਿੰਦਗੀ ਤਬਾਹ ਕਰ ਲਈ ਸੀ ਤੇ ਉਹ ਅੱਜ। ਕੂਕਰ ਨੂੰ ਲੱਗਿਆ ਜਿਵੇਂ ਹਰਨਾਮੀ ਦੀ ਗੱਲ ਛਿੜਨ ਨਾਲ ਨਾਜਰ ਦਾ ਕਾਲਜਾ ਛਿੱਲਿਆ ਗਿਆ ਹੋਵੇ। ਉਹਨੇ ਚਿੱਤ ਵਿੱਚ ਹੀ ਝੋਰਾ ਕੀਤਾ, ਕਾਹਨੂੰ ਛੇੜਨੀ ਸੀ ਐਸ ਵੇਲੇ ਉਸ ਗੰਦੀ ਤੀਵੀਂ ਦੀ ਗੱਲ।
ਆਖਰ ਨਾਜਰ ਨੇ ਭੜਾਸ ਕੱਢੀ, ਕੋਈ ਪੇਸ਼ ਨਹੀਂ ਜਾਂਦੀ ਘੂਕਰਾ, ਜਿਹਦੀ ਖਾਤਰ ਕਤਲ ਵੀ ਕੀਤਾ, ਉਹ ਜਾ ਬੈਠੀ, ਜਿਵੇਂ ਅਸੀਂ ਤਾਂ ਗੂੰ ਮੂਤ ਹੀ ਹੋ ਗਏ। ਘੂਕਰ ਕਹਿੰਦਾ, ਇਹ ਤੀਵੀਂ ਦੀ ਜਾਤ ਇਹੋ ਜਿਹੀ ਹੁੰਦੀ ਐ ਯਾਰ, ਵੱਡਿਆਂ ਵੱਡਿਆਂ ਨੂੰ ਸਮਝ ਨਹੀਂ ਆਈ ਇਹਦੀ ਤਾਂ, ਆਪਾਂ ਤਾਂ ਵਿਚਾਰੇ ਕਿਹਦੇ ਪਾਣੀ ਹਾਰ ਆਂ, ਜਿਹੜੀ ਹੋ ਗਈ ਹੁਣ ਛੱਡ ਪਰੇ, ਕਾਹਨੂੰ ਮਨ ਭਾਰੀ ਕੀਤਾ, ਅੱਗੇ ਦੀ ਸੋਚ ਭਾਈ ਹੁਣ ਤਾਂ। ਨਾਜਰ ਨੇ ਨੱਕ ਸਿਣਕਿਆ ਤੇ ਫੇਰ ਤੇੜ ਦੇ ਚਾਦਰੇ ਨਾਲ ਮੂੰਹ ਸਾਫ਼ ਕਰਕੇ ਆਖਣ ਲੱਗਿਆ, ਉਧਰ ਲੋਕਾਂ ਨੂੰ ਮੌਜਾਂ ਹੋ ਗਈਆਂ, ਸਰਦਾਰ ਬਣ ਕੇ ਬਹਿ ਗਏ ਧੀ ਦੇ ਯਾਰ। ਝੰਡੇ ਨੇ ਦੁੱਗਣੀ ਜ਼ਮੀਨ ਬਣਾ ਲਈ। ਪ੍ਰੀਤਮ ਅੱਠ ਕੁਮਾਂ ਥੁੱਕ ਲੱਕ ਚੋਈ ਲੈ ਗਿਆ। ਉਹਨਾਂ ਦੇ ਕੀ ਯਾਦ ਹੈ ਭਾਈ ਕੋਈ ਗੱਲ। ਘੂਕਰ ਕਹਿੰਦਾ, ਇਹ ਜਾਇਦਾਦ ਬੜੀ ਸ਼ੈ ਆ ਭਾਈ, ਨਾ ਕੋਈ ਭਰਾ ਹੈ ਕਿਸੇ ਦਾ, ਨਾ ਕੋਈ ਸਾਕ ਸੰਬੰਧੀ, ਇਹ ਤਾਂ ਸਾਹਮਣੇ ਹੋ ਗਈ। ਝੰਡੇ ਨੂੰ ਭਾਈ ਮਰੇ ਦਾ ਕੋਈ ਦੁੱਖ ਨਹੀਂ, ਦਸ ਕੁਮਾਂ ਦਾ ਚਾਅ ਅੰਤਾਂ ਦਾ। ਤੁਹਾਨੂੰ ਕਿਸੇ ਨੂੰ ਫਾਹਾ ਲੱਗ ਜਾਂਦਾ, ਚੌਦਾਂ ਸਾਲ ਦੀ ਹੋ ਗਈ ਜਾਂ ਸੱਤ ਸਾਲੀ, ਝੰਡੇ ਨੂੰ ਇੱਕੋ ਗੱਲ ਸੀ। ਤੁਸੀਂ ਬਰੀ ਹੋ ਜਾਂਦੇ, ਉਹਨੂੰ ਤਾਂ ਫੇਰ ਵੀ ਕੋਈ ਰੰਜ ਨਾ ਹੁੰਦਾ। ਸ਼ਰੀਕ ਉੱਜੜਿਆ, ਵਿਹੜਾ ਮੋਕਲਾ। ਪ੍ਰੀਤਮ ਨੇ ਕੌਣ ਕੀਤੀ ਦੇਖ, ਜਿਵੇਂ ਹਰਨਾਮੀ ਨੂੰ ਕਢਵਾ ਕੇ ਹੀ ਰਾਜੀ ਸੀ ਉਹ। ਹੋਰ ਦੇਖ, ਗਿੰਦਰ ਜਿਉਂਦਾ ਹੀ ਮਰਵਾਤਾ, ਕਿਹਨੂੰ ਪਤਾ ਬਈ ਉਹ ਮਰ ਗਿਆ, ਕਿਸੇ ਨੇ ਕੀ ਉਹਦੀ ਲੋਥ ਦੇਖੀ ਐ? ਇਹੋ ਜਿਹੇ ਗਵਾਹੀਆਂ ਦੇਣ ਵਾਲੇ ਉੱਠ ਖੜੇ, ਹੱਡੀ ਚੂਸ ਗੂੰ ਖਾ ਕੇ ਬੋਲਣ ਵਾਲੇ ਹੋ ਗਏ। ਸਰਕਾਰ ਵੀ ਤਾਂ ਅੰਨ੍ਹੀ ਐ, ਤਹਿਸੀਲਦਾਰ, ਪਟਵਾਰੀ, ਪੁਲਸੀਏ ਸਭ ਪੈਸੇ ਦੇ ਭਾਈਵਾਲ ਨੇ। ਕਿਹੜੇ ਇਨਸਾਫ ਨੇ ਸਾਲੇ ਇੱਥੇ। ਤੇ ਉਹ ਬੂਬਨਾ ਦੇਖ, ਪਰਾਗ ਦੱਸ, ਢਿੱਡ ਫੁਲਾਈ ਬੈਠਾ, ਪਿੰਡ ਨੂੰ ਫੁੱਦੂ ਬਣਾਈ ਰੱਖਿਆ। ਸਭ ਤੋਂ ਪਹਿਲਾਂ ਤਾਂ ਉਹਦੇ ਢਿੱਡ 'ਚੋਂ ਗੋਲੀ ਦਾਗੇ, ਭੈਣ ਦਾ ਖਸਮ ਨਾ ਹੋਵੇ ਪਖੰਡੀ। ਨਾਜਰ ਦਾ ਮੂੰਹ ਜਿਵੇਂ ਅੱਗ ਉਗਲਣ ਰਿਹਾ ਹੋਵੇ। ਕੁਝ ਦਿਨਾਂ ਬਾਅਦ ਹੀ ਨਾਜਰ ਸੰਭਲਣ ਲੱਗਿਆ। ਉਹਨੇ ਕਿਵੇਂ ਨਾ ਕਿਵੇਂ ਕਰਕੇ ਚੰਨਣ ਨਾਲ ਭੇਡਾਂ ਵਿੱਚ ਸੀਰ ਪਾ ਲਿਆ। ਹੁਣ ਪਹਿਲਾਂ ਵਾਂਗ ਹੀ ਘੂਕਰ ਦਾ ਮੁੰਡਾ ਤੇ ਨਾਜਰ ਭੇਡਾਂ ਦਾ ਇੱਜੜ ਛੱਡ ਕੇ ਖੇਤਾਂ ਨੂੰ ਜਾਂਦੇ, ਜਿਵੇਂ ਪਹਿਲਾਂ ਵਾਲੀ ਜ਼ਿੰਦਗੀ ਕੁਝ ਕੁਝ ਵਾਪਸ ਮੁੜ ਆਈ ਹੋਵੇ। ਘੂਕਰ ਆਪਣੇ ਮੁੰਡੇ ਨੂੰ ਭੇਡਾਂ ਦਾ ਕੰਮ ਸੰਭਾਲ ਕੇ ਆਪ ਕਿਸੇ ਹੋਰ ਕੰਮ ਪੈ ਗਿਆ। ਭੇਡਾਂ ਵਿੱਚ ਉਹਦਾ ਹਿੱਸਾ ਪਹਿਲਾਂ ਵਾਂਗ ਹੀ ਕਾਇਮ ਸੀ। ਹੁਣ ਤਾਂ ਨਾਜਰ ਨੂੰ ਆਪਣੇ ਵੱਡੇ ਭਾਈ ਖਜਾਨ ਉਤੇ ਕਦੇ ਗੁੱਸਾ ਆਇਆ ਸੀ ਤੇ ਨਾ ਹੀ ਉਹ ਝੰਡੇ ਜਾਂ ਪ੍ਰੀਤ ਨੂੰ ਦੇਖ ਕੇ ਖਿੱਝਦਾ। ਉਹਦਾ ਭਾਈ ਖਜਾਨ ਪੁਲਿਸ ਵਿੱਚ ਪਤਾ ਨਹੀਂ ਕਿਹੜੇ ਥਾਣੇ ਵਿੱਚ ਸੀ। ਨਾ ਤਾਂ ਉਹ ਕਤਲ ਦੇ ਮੁਕੱਦਮੇ ਵੇਲੇ ਕਦੇ ਪਿੰਡ ਆਇਆ ਅਤੇ ਨਾ ਹੀ ਕਦੇ ਨਾਭੇ ਉਹਦੀ ਮੁਲਾਕਾਤ ਨੂੰ ਗਿਆ। ਮਾਂ ਦੱਸਦੀ, ਉਹਨੇ ਤਾਂ ਬਸ ਸਾਲ ਵਿੱਚ ਇੱਕ ਅੱਧ ਵਾਰ ਹੀ ਕਦੇ ਪਿੰਡ ਗੇੜਾ ਮਾਰਿਆ ਸੀ। ਨਾਜਰ ਦੀ ਕੈਦ ਬਾਰੇ ਮਾਂ ਨੇ ਹੀ ਗੱਲ ਛੇੜੀ ਤਾਂ ਉਹ ਮਾੜਾ ਮੋਟਾ ਪੁੱਛ ਲਿਆ, ਨਹੀਂ ਤਾਂ ਉਹ ਨਾਜਰ ਦਾ ਜ਼ਿਕਰ ਕਰਕੇ ਵੀ ਰਾਜੀ ਨਹੀਂ ਸੀ। ਨਾਜਰ ਹੁਣ ਸੋਚਦਾ, ਕਿੰਨਾ ਲਹੂ ਸਫੇਦ ਹੋ ਗਿਆ ਹੈ ਸੰਸਾਰ ਦਾ, ਭਰਾ ਭਰਾਵਾਂ ਨੂੰ ਨਹੀਂ ਸਿਆਣਦੇ।
ਆਪਣੇ ਚਿੱਤ ਵਿੱਚ ਹੀ ਉਹਨੂੰ ਹਾਸਾ ਆਉਂਦਾ। ਝੰਡੇ ਕੋਲੋਂ ਉਹਨੂੰ ਡਰਨਾ ਚਾਹੀਦਾ ਸੀ, ਪਰ ਝੰਡਾ ਉਹਦੇ ਕੋਲੋਂ ਡਰਦਾ। ਜਦ ਵੀ ਕਦੇ-ਕਦਾਈਂ ਉਹਦਾ ਸਾਹਮਣਾ ਹੁੰਦਾ ਤਾਂ ਝੰਡਾ ਆਪ ਹੀ ਹੋਰ ਪਾਸੇ ਟਲ ਜਾਂਦਾ। ਇਹ ਤਾਂ ਕੋਈ ਸੁਫ਼ਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ ਕਿ ਝੰਡਾ ਆਪਣੇ ਭਰਾ ਦੇ ਕਤਲ ਦਾ ਕਦੇ ਕਿਸੇ ਤੋਂ ਬਦਲਾ ਲਵੇਗਾ। ਭਰਾ ਦੇ ਬਦਲੇ ਵਿੱਚ ਉਹਨੂੰ ਦਸ ਕੁਮਾਂ ਜ਼ਮੀਨ ਮਿਲ ਗਈ ਸੀ, ਹੋਰ ਉਹਨੇ ਕੀ ਲੈਣਾ ਸੀ? ਉਹਦੇ ਲਈ ਤਾਂ ਇਹੀ ਸਭ ਕੁਝ ਸੀ। ਪ੍ਰੀਤਮ ਨਾਲ ਹੁਣ ਉਹਨੂੰ ਬਹੁਤੀ ਘਰੋੜ ਨਹੀਂ ਰਹੀ ਸੀ। ਉਹ ਮਿਲਦੇ ਤਾਂ ਰਸਮੀ ਜਿਹੀਆਂ ਗੱਲਾਂ ਕਰ ਲੈਂਦੇ। ਪ੍ਰੀਤਮ ਹੀ ਉਹਨੂੰ ਜਾਣ-ਬੁੱਝ ਕੇ ਬੁਲਾ ਲੈਂਦਾ। ਨਾਜਰ ਨੂੰ ਉਹਦੀ ਚਲਾਕੀ ਦਾ ਪਤਾ ਸੀ। ਅੱਠ ਕੁਮਾਂ ਜ਼ਮੀਨ ਦਾ ਮਾਲਕ ਬਣ ਜਾਣ ਕਰਕੇ ਉਹ ਜਣੇ-ਖਣੇ ਨਾਲ ਮਿੱਠਾ ਪਿਆਰਾ ਹੋ ਕੇ ਰਹਿੰਦਾ। ਨੰਬਰਦਾਰ ਪਾਖਰ ਸਿੰਘ ਉਹਨੂੰ ਬੁਲਾਉਂਦਾ ਤਾਂ ਲੱਗਦਾ ਜਿਵੇਂ ਜਾਣ-ਬੁੱਝ ਕੇ ਹੀ ਉਹਨੂੰ ਮੂੰਹ ਦਿਖਾ ਰਿਹਾ ਹੋਵੇ, ਪਰ ਨਾਜਰ ਨੂੰ ਉਹ ਅੰਦਰੋਂ ਖਚਰਾ ਹੀ ਜਾਪਦਾ, ਮਿੱਠਾ ਲੁੱਚਾ ਜਿਹਾ। ਕਚਹਿਰੀਆਂ ਦਾ ਸਿਆਣੂ ਹੋਣ ਦੇ ਇਵਜ਼ ਵਿੱਚ ਉਹ ਮੁਕੱਦਮਿਆਂ ਵਿੱਚ ਫਸੇ ਲੋਕਾਂ ਨੂੰ ਚੂੜ-ਚੂੜ ਖਾਂਦਾ ਰਹਿੰਦਾ। ਇਸੇ ਦਲਾਲਪੁਣੇ ਦੀ ਖੱਟੀ ਖਾਂਦਾ। ਝੂਠੀ-ਸੱਚੀ ਗਵਾਹੀ ਦੇਣ ਨੂੰ ਤਾਂ ਉਹ ਤਿਆਰ ਹੀ ਰਹਿੰਦਾ। ਨਿੱਕੀਆਂ-ਨਿੱਕੀਆਂ ਅੱਖਾਂ, ਚੂਹੇ ਜਿਹੀਆਂ ਮੁੱਛਾਂ। ਉਹ ਮੁਸਕਰਾਉਂਦਾ ਤਾਂ ਉਹਦੀਆਂ ਮੁੱਛਾਂ ਚੂਹੇ ਵਾਂਗ ਫਰਕਣ ਲੱਗਦੀਆਂ। ਅਜਿਹੇ ਸਮੇਂ ਉਹ ਬੜਾ ਖ਼ਤਰਨਾਕ ਜਾਪਦਾ। ਅਗਲੇ ਸਾਲ ਕੂਕਰ ਨੇ ਆਪਣੇ ਹਿੱਸੇ ਦੀਆਂ ਭੇਡਾਂ ਵੰਡ ਲਈਆਂ। ਆਪਣੇ ਮੁੰਡੇ ਨੂੰ ਨਾਲ ਲੈ ਕੇ ਖ਼ੁਦ ਇੱਜੜ ਛੇੜਨ ਲੱਗਿਆ। ਨਾਜਰ ਤੇ ਚੰਨਣ ਸਾਂਝੀਦਾਰ ਬਣੇ ਰਹੇ। ਇਸ ਸਾਲ ਨਾਜਰ ਨੇ ਆਪਣੇ ਵਾੜੇ ਨੂੰ ਵੀ ਕਬਜ਼ੇ ਵਿੱਚ ਕਰ ਲਿਆ। ਹਾਲਾਤ ਛੇਤੀ-ਛੇਤੀ ਬਦਲਦੇ ਜਾ ਰਹੇ ਸਨ। ਪੰਦਰਾਂ-ਵੀਹ ਦਿਨਾਂ ਦੇ ਫ਼ਰਕ ਨਾਲ ਹੀ ਦੋਵੇਂ ਬੁੜ੍ਹੀਆਂ ਮਰ ਗਈਆਂ। ਪਹਿਲਾਂ ਜੰਗੀਰੇ ਦੀ ਮਾਂ ਤੇ ਫੇਰ ਨਾਜਰ ਦੀ ਮਾਂ। ਫੂਲ ਜਾ ਕੇ ਨਾਜਰ ਨੇ ਖਜਾਨ ਬਾਰੇ ਪਤਾ ਕੀਤਾ। ਭੋਗ ਵਾਲੇ ਦਿਨ ਤਾਂ ਆ ਜਾਵੇ, ਆਖ਼ਰ ਮਾਂ ਸੀ ਫੇਰ ਵੀ। ਖਜਾਨ ਧਨੌਲੇ ਥਾਣੇ ਵਿੱਚ ਸੀ। ਨਾਜਰ ਨੇ ਬੰਦਾ ਭੇਜ ਦਿੱਤਾ। ਉਹ ਭੋਗ ਤੋਂ ਦੋ ਦਿਨ ਪਹਿਲਾਂ ਆ ਗਿਆ। ਸਾਰਾ ਪਿੰਡ ਹੈਰਾਨ ਰਹਿ ਗਿਆ। ਖਜਾਨ ਨਾਲ ਇੱਕ ਪੂਰਬਣੀ ਵੀ ਸੀ। ਟੁੱਟੀ-ਫੁੱਟੀ ਪੰਜਾਬੀ ਬੋਲਦੀ, ਕਮੀਜ਼ ਸਲਵਾਰ ਪਹਿਨਦੀ ਤੇ ਸਿਰ ਉੱਤੇ ਦੁਪੱਟਾ। ਉਹਨੂੰ ਦੁਪੱਟੇ ਦੀ ਬੁੱਕਲ ਨਹੀਂ ਮਾਰਨੀ ਆਉਂਦੀ ਸੀ। ਦੁਪੱਟੇ ਦੀ ਬੁੱਕਲ ਵੀ ਉਹ ਖੇਸ ਦੀ ਬੁੱਕਲ ਵਾਂਗ ਮਾਰਦੀ। ਸਲਵਾਰ ਪਾਉਣੀ ਨਹੀਂ ਆਉਂਦੀ ਸੀ। ਨੇਫੇ ਦੇ ਵਾਲ ਕਿਧਰੇ ਦੇ ਕਿਧਰੇ ਕਰ ਲੈਂਦੀ। ਖ਼ੈਰ, ਤੀਵੀਂ ਤਾਂ ਸੀ, ਚਾਹੇ ਉਹ ਜਿਹੋ ਜਿਹੀ ਵੀ। ਖਜਾਨ ਨੇ ਦੱਸਿਆ ਕਿ ਉਹ ਤਾਂ ਦੋ ਸਾਲਾਂ ਤੋਂ ਉਹਦੇ ਕੋਲ ਹੈ। ਦੇਸ਼ ਦੀ ਵੰਡ ਹੋ ਚੁੱਕੀ ਸੀ। ਇੱਧਰਲੇ ਪੰਜਾਬ ਦੇ ਮੁਸਲਮਾਨ ਧੜਾਧੜ ਪਾਕਿਸਤਾਨ ਨੂੰ ਜਾ ਰਹੇ ਸਨ। ਬਹੁਤ ਸਾਰੇ ਇੱਧਰ ਹੀ ਮਾਰ ਦਿੱਤੇ ਗਏ ਸਨ। ਉਹਨਾਂ ਦਾ ਘਰ-ਬਾਰ ਸਭ ਲੁੱਟ ਲਿਆ ਗਿਆ ਸੀ। ਔਰਤਾਂ ਦੀ ਬੇਇੱਜ਼ਤੀ ਕੀਤੀ ਗਈ ਸੀ। ਛੜੇ ਲੋਕਾਂ ਨੇ ਮੁਸਲਮਾਨ ਤੀਵੀਆਂ ਆਪਣੇ ਘਰਾਂ ਵਿੱਚ ਵਸਾ ਲਈਆਂ ਸਨ। ਇਸ ਤਰ੍ਹਾਂ ਹੀ ਪਾਕਿਸਤਾਨੀ ਪੰਜਾਬ ਦੇ ਸਿੱਖ ਤੇ ਹਿੰਦੂ ਇੱਧਰਲੇ ਪੰਜਾਬ ਵਿੱਚ ਧੜਾਧੜ ਆ ਰਹੇ ਸਨ। ਜੋ ਵੀ ਪਿੰਡ ਜਾਂ ਸ਼ਹਿਰ ਦੇਖਿਆ, ਉੱਥੇ ਹੀ ਡੇਰਾ ਲਾ ਦਿੱਤਾ।
ਹਫੜਾ-ਦਫੜੀ ਮੱਚ ਉੱਠੀ ਸੀ। ਕੋਈ ਪਤਾ ਨਹੀਂ ਲੱਗ ਰਿਹਾ ਸੀ ਕੌਣ ਕਿਹਨੂੰ ਮਾਰ ਰਿਹਾ ਜਾਂ ਕੋਈ ਕਿੱਥੇ ਗਿਆ, ਮੁੜ ਕੇ ਕਿਉਂ ਨਹੀਂ ਆਇਆ। ਲੋਕ ਬਹੁਤਾ ਕਰਕੇ ਪਿੰਡੋਂ ਬਾਹਰ ਨਾ ਨਿਕਲਦੇ, ਲੁਟੇਰਿਆਂ ਨੂੰ ਹੀ ਵੱਢ ਦਿੱਤਾ ਜਾਂਦਾ। ਅਵਾਰਾ ਫਿਰਦਾ ਆਦਮੀ ਲੁਟੇਰਾ ਸਮਝਿਆ ਜਾਂਦਾ। ਚੋਰਾਂ ਦੇ ਭੁਲਾਵੇਂ ਸਾਧ ਹੀ ਮਾਰੇ ਗਏ। ਦੁਨੀਆ ਵਿੱਚ ਕੋਈ ਮੋਹ ਪਿਆਰ ਨਹੀਂ ਰਹਿ ਗਿਆ ਸੀ। ਸਦੀਆਂ ਤੋਂ ਇਕੱਠੇ ਰਹਿ ਰਹੇ ਮਨੁੱਖ ਸਿੱਖ, ਹਿੰਦੂ ਅਤੇ ਮੁਸਲਮਾਨ ਬਣ ਗਏ ਸਨ। ਇੱਧਰਲੇ ਪੰਜਾਬ ਦੀਆਂ ਬੇਸਹਾਰਾ ਮੁਸਲਮਾਨ ਔਰਤਾਂ ਅਵਾਰਾ ਗਊਆਂ ਮੱਝਾਂ ਨਾਲੋਂ ਵੀ ਵੱਧ ਨਹੀਂ ਰਹਿ ਗਈਆਂ ਸਨ। ਅਜਿਹੇ ਹਾਲਾਤ ਵਿੱਚ ਨਾਜਰ ਦਾ ਮਨ ਉਛਾਲੇ ਖਾਂਦਾ। ਉਹ ਸੋਚਦਾ, ਕਿਸੇ ਮੁਸਲਮਾਨ ਔਰਤ ਨੂੰ ਹੀ ਘਰ ਵਸਾ ਲਵੇ। ਰੋਟੀ ਤਾਂ ਪੱਕਦੀ ਹੋਵੇ, ਸੰਸਾਰ ਤਾਂ ਅਗਾਂਹ ਤੁਰੇ, ਜ਼ਿੰਦਗੀ ਦੇ ਅਰਥ ਤਾਂ ਉਘੜਨ, ਕੋਈ ਤਾਂ ਦਿਲਚਸਪੀ ਹੋਵੇ, ਜ਼ਿੰਦਗੀ ਨੂੰ ਲਾਰਾ ਤਾਂ ਮਿਲੇ। ਪਰ ਨਹੀਂ, ਅਜਿਹਾ ਕਰਨਾ ਉਹਨੂੰ ਬੁਜ਼ਦਿਲੀ ਲੱਗਿਆ। ਅਵਾਰਾ ਪਸ਼ੂਆਂ ਜਿਹੀ ਬੇਗਾਨੀ ਔਰਤ ਘਰ ਲਿਆ ਬਿਠਾਉਣੀ ਵੀ ਕੋਈ ਸੂਰਮਗਤੀ ਹੈ? ਤੀਵੀਂ ਦਾ ਖ਼ਿਆਲ ਉਹਦੇ ਜ਼ਿਹਨ ਵਿੱਚ ਟਕਰਾਉਂਦਾ ਤਾਂ ਉਹ ਫੱਟ ਹਰਨਾਮੀ ਯਾਦ ਆਉਂਦੀ। ਹਰਨਾਮੀ ਵਿੱਚ ਉਹਨੂੰ ਪੂਰੀ ਔਰਤ ਦੇ ਲੱਛਣ ਦਿਸਣ ਲੱਗੇ। ਉਹ ਚਿੱਤ ਨੂੰ ਸਮਝਾਉਂਦਾ ਕਿ ਹਰਨਾਮੀ ਆਪਣੀ ਮਰਜ਼ੀ ਨਾਲ ਡੂਮ ਵਾਲੀ ਜਾ ਕੇ ਨਹੀਂ ਬੈਠੀ, ਉਹਨੂੰ ਜ਼ਬਰਦਸਤੀ ਉੱਥੇ ਨੂੜ ਕੇ ਰੱਖਿਆ ਹੋਇਆ ਹੈ। ਪੈਸੇ ਦੇ ਲਾਲਚ ਵਿੱਚ ਕੀਚਰ ਕਸਾਈ ਨੇ ਹਰਨਾਮੀ ਵਰਗੀ ਗਊ ਤੀਵੀਂ ਜ਼ਿਬਾਹ ਕਰਕੇ ਸੁੱਟ ਦਿੱਤੀ। ਨਾਜਰ ਦੇ ਮਨ ਵਿੱਚ ਬੁਰਿਆਈ ਉੱਠੀ ਕਿ ਉਹ ਭਾਈ ਰੂਪੇ ਜਾ ਕੇ ਕੀਚਰ ਤੇ ਕੈਲੂ ਦੋਵਾਂ ਨੂੰ ਵੱਢ ਆਵੇ, ਚੁੱਪ ਕਰਕੇ ਹੀ ਉਹਨਾਂ ਨੂੰ ਖ਼ਤਮ ਕਰ ਦੇਵੇ। ਦੇਸ ਵਿੱਚ ਰੌਲਾ ਤਾਂ ਪਿਆ ਹੀ ਹੋਇਆ ਹੈ, ਕੌਣ ਪੁੱਛਦਾ ਹੈ ਕੌਣ ਕਿਹਨੂੰ ਮਾਰ ਕੇ ਸੁੱਟ ਗਿਆ। ਭਾਈ ਰੂਪੇ ਦੇ ਲੋਕ ਤਾਂ ਇਹੀ ਸਮਝਣਗੇ ਕਿ ਕੋਈ ਉਹਦਾ ਸਾਥੀ ਹੀ ਉਹਨੂੰ ਮਾਰ ਗਿਆ ਹੈ, ਕਿਸੇ ਲੁੱਟ-ਖਸੁੱਟ ਦਾ ਕੋਈ ਝਗੜਾ ਹੋਵੇਗਾ। ਉਹ ਦੰਦ ਪੀਂਹਦਾ, ਕੀਚਰ ਹੋਰਾਂ ਨੇ ਹੀ ਹਰਨਾਮੀ ਨੂੰ ਖਪਾ ਦਿੱਤਾ ਹੈ। ਵੱਡੇ ਬਦਮਾਸ਼, ਸਮਝਦੇ ਕੀ ਨੇ ਆਪਣੇ ਆਪ ਨੂੰ? ਟੱਕਰਿਆ ਨਹੀਂ ਨਾ ਕੋਈ ਡਾਂਗ ਵਾਲਾ। ਪਰ ਫਿਰ ਉਹ ਸੋਚਣ ਲੱਗਦਾ ਕਿ ਕੀਚਰ ਕੈਲੂ ਦੇ ਮਾਰਨ ਨਾਲ ਉਹਨੂੰ ਕੀ ਮਿਲ ਜਾਵੇਗਾ? ਹਰਨਾਮੀ ਤਾਂ ਮਿਲ ਨਹੀਂ ਸਕਦੀ। ਉਹਦੇ ਮਾਰਨ ਨਾਲ ਉਹ ਸਗੋਂ ਹੋਰ ਦੁੱਖਾਂ ਵਿੱਚ ਫਸ ਜਾਵੇਗਾ। ਕੀ ਪਤਾ ਕੀ ਨਤੀਜਾ ਨਿਕਲੇ। ਅਰਜਨ ਦੇ ਮਾਰਨ ਨਾਲ ਵੀ ਕਿਹੜੀ ਮੁਸ਼ਕਲ ਹੱਲ ਹੋ ਗਈ? ਫਾਇਦਾ ਉਠਾਉਣ ਵਾਲੇ ਫਾਇਦਾ ਉਠਾ ਗਏ। ਨਾ ਅਰਜਨ ਕਤਲ ਹੁੰਦਾ, ਨਾ ਕੀਚਰ ਕੈਲੂ ਦਾ ਸੰਬੰਧ ਹਰਨਾਮੀ ਨਾਲ ਜੁੜਦਾ ਅਤੇ ਨਾ ਹੀ ਫੇਰ ਉਹ ਹਰਨਾਮੀ ਨਾਲ ਇਹ ਤੇਰ੍ਹਵੀਂ ਕਰਦੇ। ਸਭ ਕੁਝ ਛੱਡ ਕੇ ਉਹ ਸੋਚ ਹਰਨਾਮੀ ਉੱਤੇ ਆ ਕੇ ਠਹਿਰ ਜਾਂਦੀ। ਹਰਨਾਮੀ ਨੂੰ ਮਿਲਣ ਲਈ ਉਹਦਾ ਜ਼ਿਹਨ ਫੋਕੇ ਪਾਣੀ ਵਾਂਗ ਰਿੱਝਣ ਲੱਗਦਾ। ਕਿਵੇਂ ਕੀਤਾ ਜਾਵੇ? ਉਹਦੀ ਕੋਈ ਵਾਹ ਨਾ ਜਾਂਦੀ, ਕੋਈ ਬੰਨ ਨੂੰ ਨਹੀਂ ਬੱਝ ਰਿਹਾ ਸੀ। ਅਖੀਰ ਉਹਨੇ ਫੈਸਲਾ ਕੀਤਾ, ਇੱਕ ਵਾਰ ਹਰਨਾਮੀ ਦਾ ਮੂੰਹ ਤਾਂ ਵੇਖ ਲਵਾਂ। ਕੀ ਪਤਾ ਉਹਦਾ ਕੀ ਹਾਲ ਹੈ, ਕੀ ਪਤਾ ਉਹ ਕਿਹੜੇ ਦੁੱਖਾਂ ਦੇ ਕਾਲੇ ਜੰਗਲ ਵਿੱਚ ਗੁਜ਼ਰ ਰਹੀ ਹੋਵੇ। ਹਰਨਾਮੀ ਦੇ ਪੈਰਾਂ ਵਿੱਚ ਪਈਆਂ ਬੇੜੀਆਂ ਦੀ ਤਾਕਤ ਉਹ ਜੋਹ ਕੇ ਦੇਖਣਾ ਚਾਹੁੰਦਾ ਸੀ। ਕੀ ਪਤਾ ਬੇੜੀਆਂ ਟੁੱਟ ਹੀ ਜਾਣ, ਫੇਰ ਤਾਂ ਹਰਨਾਮੀ ਆਜ਼ਾਦ ਹੋ ਸਕਦੀ ਹੈ। ਆਜ਼ਾਦ ਹੋ ਕੇ।
ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।